ਪੰਜਾਬ ਵਿੱਚ ਲਗਾਤਾਰ ਬੇਅਦਬੀਆਂ ਦਾ ਮਾਮਲਾ ਵਧਦਾ ਜਾ ਰਿਹਾ ਹੈ। ਜਿੱਥੇ ਪਹਿਲਾਂ ਗੁਰਦੁਆਰਿਆਂ ਦੇ ਵਿੱਚ ਬੇਅਦਬੀ ਕੀਤੀ ਜਾਂਦੀ ਸੀ, ਤਾਂ ਹੁਣ ਹਿੰਦੂਆਂ ਨੂੰ ਨਿਸ਼ਾਨੇ ਤੇ ਬਣਾਇਆ ਜਾ ਰਿਹਾ ਹੈ, ਹਿੰਦੂ ਮੰਦਰਾਂ ਨੂੰ ਨਿਸ਼ਾਨੇ ਤੇ ਰੱਖਿਆ ਜਾ ਰਿਹਾ ਹੈ। ਬੀਤੇ ਦਿਨੀਂ ਖੰਨਾ ਦੇ ਸ਼ਿਵਪੁਰੀ ਮੰਦਿਰ ਦੇ ਵਿੱਚ ਹੋਈ ਬੇਅਦਬੀ, ਹਾਲੇ ਤੱਕ ਉਸ ਦਾ ਸਿਲਸਿਲਾ ਵਧਦਾ ਹੀ ਜਾ ਰਿਹਾ ਹੈ। ਅਗਰ ਗੱਲ ਕੀਤੀ ਜਾਵੇ ਤਾਂ ਸਰਕਾਰ ਤਾਂ ਇਹ ਕਹਿ ਰਹੀ ਹੈ ਕਿ ਇਸ ਦੇ ਉੱਤੇ ਜਲਦੀ ਹੱਥ ਪਾਵਾਂਗੇ, ਜਲਦੀ ਇਸ ਨੂੰ ਅ, ਸੁਲਝਾਵਾਂਗੇ, ਪਰ ਲਗਾਤਾਰ ਜਿਹੜੇ ਹਿੰਦੂ ਸੰਗਠਨ ਨੇ ਉਹ ਲਗਾਤਾਰ ਇਸ ਚੀਜ਼ ਨੂੰ ਲੈ ਕੇ ਗੁੱਸੇ ਵਿੱਚ ਵੀ ਨੇ ਕਿ ਹਾਲੇ ਤੱਕ ਕਿਉਂ ਇਸ ਦਾ ਹੱਲ ਕਿਉਂ ਨਹੀਂ ਹੋਇਆ। ਹਾਲਾਂਕਿ ਲਗਾਤਾਰ ਖੰਨੇ ਦੇ ਵਿੱਚ ਸਿਆਸੀ ਪਾਰਟੀਆਂ ਜਿਹੜੀਆਂ ਲਗਾਤਾਰ ਇੱਥੇ ਪਹੁੰਚ ਰਹੀਆਂ ਨੇ। ਅ, ਬੀਤੇ ਦਿਨੀਂ ਅਗਰ ਗੱਲ ਕੱਲ੍ਹ ਦੀ ਕੀਤੀ ਜਾਵੇ ਤਾਂ ਪੰਜਾਬ ਦੇ ਕੈਬਨਿਟ ਮੰਤਰੀ Aman Arora ਨੇ ਖੰਨੇ ਦੇ ਵਿੱਚ ਸ਼ਿਰਕਤ ਕੀਤੀ, ਜਿੱਥੇ ਖੰਨਾ ਦੇ ਉਸ ਮੰਦਿਰ ਦੇ ਵਿੱਚ ਬੇਅਦਬੀ ਹੋਈ ਹੈ। ਤਾਂ ਲਗਾਤਾਰ ਇਹ ਜੋ ਸਿਲਸਿਲਾ ਲਗਾਤਾਰ ਵੱਧ ਰਿਹਾ ਹੈ, ਇਸ ਨੂੰ ਲੈ ਕੇ ਲਗਾਤਾਰ ਕੈਬਨਿਟ ਮੰਤਰੀ, ਪਾਰਟੀਆਂ ਦੇ ਪ੍ਰਧਾਨ ਅ, ਹਰ ਇੱਕ ਇੱਥੇ ਪਹੁੰਚ ਰਹੇ ਨੇ। ਆਖਿਰਕਾਰ ਕੀ ਕਿਹਾ ਹੈ ਅਮਨ ਅਰੋੜੇ ਨੇ, ਆਓ ਸੁਣਦੇ ਹਾਂ।
ਅਹ ਦੇਖੋ, ਅੱਜ ਤੋਂ ਦੋ ਦਿਨ ਪਹਿਲਾਂ ਬਹੁਤ ਹੀ ਇੱਕ ਮੰਦਭਾਗੀ ਘਟਨਾ ਪੰਦਰਾਂ ਅਗਸਤ ਵਾਲੇ ਦਿਨ ਹੋਈ ਸੀਗੀ ਖੰਨਾ ਦੇ ਵਿੱਚ, ਜਦ ਇੱਥੇ ਬਹੁਤ ਹੀ ਅ, ਪ੍ਰਾਚੀਨ ਪੁਰਾਤਨ ਮੰਦਿਰ ਅ, ਦੇ ਵਿੱਚ ਇੱਕ ਅ, ਪਾਪ ਅ, ਦਾ ਕਾਰਜ ਜਿਹੜਾ ਉਹ ਕੁਝ ਸ਼ਰਾਰਤੀ ਅਨਸਰਾਂ ਨੇ ਕੀਤਾ ਸੀਗਾ, ਜਿਹਦੇ ਵਿੱਚ ਸ਼ਿਵ ਲਿੰਗ ਜੀਆਂ ਨੂੰ ਅ, ਖੰਡਿਤ ਕੀਤਾ ਗਿਆ ਸੀਗਾ ਔਰ ਚੋਰੀ ਹੈ ਜਿਹੜੀ ਉਹ ਵੱਡੇ ਪੱਧਰ ਦੇ ਉੱਪਰ ਕੀਤੀ ਗਈ ਸੀਗੀ। ਉਸ ਦਿਨ ਤੋਂ ਹੀ ਅ, ਸਾਡੇ ਲੋਕਲ ਐਮਐਲਏ ਸਾਹਿਬ, ਸਾਡੀ ਪੁਲਿਸ, ਅ, ਸਾਡੇ ਆਫੀਸਰਸ, ਸਾਰੀ ਸਿਵਲ ਤੇ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਹੈ ਜਿਹੜੀ ਉਹ ਔਨ ਟੋਜ਼ ਸੀਗੀ ਅ, ਇਸ ਚੋਰੀ ਨੂੰ ਕਰੈਕ ਕਰਨ ਦੇ ਵਿੱਚ। ਸੋ ਅੱਜ ਅ, ਉਹਨਾਂ ਸਾਰਿਆਂ ਨੂੰ, ਸਾਰੇ ਮੰਦਿਰ ਕਮੇਟੀ ਦੇ ਅ, ਸਾਥੀਆਂ ਨੂੰ, ਖੰਨਾ ਨਿਵਾਸੀਆਂ ਨੂੰ ਮਿਲਣ ਦੇ ਲਈ ਆਏ ਸੀਗੇ ਔਰ ਇੱਕ ਗੱਲ ਦੀ ਤਸੱਲੀ ਹੈ ਕਿ ਅ, ਸਰਕਾਰ ਦੇ ਕਾਰਗੁਜ਼ਾਰੀ ਦੇ ਉੱਪਰ ਜਾਂ ਖਾਸ ਤੌਰ ਤੇ ਲੋਕਲ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਪਰ ਸਾਰੇ ਸਾਥੀਆਂ ਨੇ ਉਹ ਤਸੱਲੀ ਪ੍ਰਗਟਾਈ ਹੈ। ਔਰ ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਇਹ ਸਿਰਫ ਖੰਨਾ ਦੀ ਹੀ ਨਹੀਂ, ਇਹ ਪੂਰੇ ਪੰਜਾਬ ਸਰਕਾਰ ਦੀ, ਪੂਰੀ ਪੰਜਾਬ ਪੁਲਿਸ ਦੀ ਪ੍ਰਾਇਓਰਟੀ ਹੈ ਤੇ ਬੜੀ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਉਹਨਾਂ ਦੇ ਬਣਦੇ ਅੰਜਾਮ ਤੱਕ ਪਹੁੰਚਾਇਆ ਜਾਊਗਾ।
ਜਿਸ ਤਰ੍ਹਾਂ ਤੁਹਾਡੀ ਗੱਲਬਾਤ ਹੋਈ ਹੈ, ਸੀਐਮ ਸਾਹਿਬ ਦਾ ਕੀ ਰਿਐਕਟ ਹੈ ਇਸ ਘਟਨਾ ਨੂੰ?
ਇਹਨਾਂ ਦੇ?
ਸੀਐਮ ਸਾਹਿਬ ਨਾਲ ਤੁਹਾਡੀ ਕੋਈ ਗੱਲਬਾਤ?
ਸੀਐਮ ਸਾਹਿਬ ਵੀ ਉਨੇ ਕੰਸਰਨਡ ਨੇ ਜਿੰਨੇ ਤੁਸੀਂ, ਮੈਂ, ਆਪਾਂ ਸਾਰੇ ਕੰਸਰਨਡ ਆ। ਉਹ ਵੀ ਇਸ ਗੱਲ ਤੋਂ ਬੜੇ ਚਿੰਤਿਤ ਨੇ ਕਿ ਇਹ ਇਹੋ ਜਿਹੀ ਅਹ, ਕਾਰਵਾਈ, ਇਹੋ ਜਿਹੀ ਘਟਨਾ ਕਿਉਂ ਖੰਨਾ ਦੇ ਵਿੱਚ ਵਾਪਰੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਜਿਹੜੇ ਲੋਕ ਕਿਸੇ ਵੀ ਧਰਮ ਦੀ ਬੇਅਦਬੀ ਕਰਨ ਵਾਲੇ ਹੁੰਦੇ ਨੇ, ਮੰਦਰ ਗੁਰਦੁਆਰੇ ਦੇ ਵਿੱਚ ਜਿਹੜੇ ਸੰਨ੍ਹ ਲਾਉਂਦੇ ਨੇ, ਜਿੱਥੇ ਲੱਖਾਂ ਕਰੋੜਾਂ ਲੋਕਾਂ ਦੀ ਆਪਣੀ ਸਾਰਿਆਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਉਹ ਅਹ, ਕਿਸੇ ਧਰਮ ਦੇ ਤਾਂ ਕੀ, ਮੈਂ ਤਾਂ ਉਹਨਾਂ ਨੂੰ ਇਨਸਾਨ ਹੀ ਨਹੀਂ ਮੰਨਦਾ ਹੈਗਾ। ਸੋ ਸੀਐਮ ਸਾਹਿਬ ਵੀ ਬੜੇ ਕੰਸਰਨ ਨੇ। ਅੱਜ ਸਵੇਰੇ ਵੀ ਉਹਨਾਂ ਨਾਲ ਡਿਸਕਸ਼ਨ ਹੋਈ ਤੇ ਬੜੀ ਜਲਦੀ ਹੀ ਜਿਹੜੇ ਵੀ ਪਰਪੀਟ੍ਰੇਟਰਸ ਨੇ, ਜਿਹੜੇ ਅਹ, ਦੋਸ਼ੀ ਨੇ, ਉਹਨਾਂ ਨੂੰ ਫੜ ਕੇ ਅੰਦਰ ਬੰਦ ਕੀਤਾ ਜਾਊਗਾ।